ਤਾਂ ਜਿਹੜੀ ਟਰਾਲੀ ਦੇ ਵਿੱਚ ਡੱਲੇਵਾਲ ਸਾਹਿਬ ਪਏ ਸੀਗੇ, ਦੋ ਸੌ ਬੰਦਾ ਫੋਰਸ ਦਾ ਆ ਕੇ ਇੱਕਦਮ ਉਹ ਟਰਾਲੀ ਤੋੜ ਕੇ, ਆ ਦੇਖੋ ਜਿਵੇਂ ਸਾਰੀਆਂ ਉਹਦੀਆਂ ਜਿਹੜੀਆਂ ਸਾਡੇ ਵਰਕਰ ਪਏ ਸੀ, ਤੋੜ ਕੇ ਉਹਨੂੰ ਚੱਕ ਕੇ ਗ੍ਰਿਫਤਾਰ ਕਰਕੇ ਲੈ ਕੇ ਗਏ ਨੇ। ਤੇ ਪੰਜਾਬ ਦੀ ਸਰਕਾਰ ਮੁਰਦਾਬਾਦ। ਅੱਜ ਨਹੀਂ ਤਾਂ ਕੱਲ ਨਹੀਂ, ਤੁਸੀਂ ਆਪਦਾ ਜਿਹੜਾ ਜ਼ੋਰ ਲਾਉਣਾ ਲਾ ਲਓ, ਜਿਹੜਾ ਸਾਡੇ ਦਿੱਤੇ ਹੋਏ ਪ੍ਰੋਗਰਾਮ ਨੇ ਹਰ ਹਾਲਤ ਹੋਣਗੇ। ਹੋਰ ਚੜਾ ਲਓ ਫੋਰਸ ਜਿੰਨੀ ਚੜਾਉਣੀ ਹੈ। ਆ ਜਿਹੜਾ ਸਿਰੇ ਦਾ ਐਕਸ਼ਨ ਸਰਕਾਰ ਇਹਨੂੰ ਫੇਲ ਕਰਨਾ ਚਾਹੁੰਦੀ ਹੈ, ਕਿਸੇ ਹਾਲਤ ਨਹੀਂ ਆਪਾਂ ਫੇਲ ਹੋਣ ਦੇਵਾਂਗੇ, ਭਾਵੇਂ ਮਰ ਜਾਂਗੇ ਇੱਥੋਂ ਇੱਥੇ ਹੀ ਬੈਠੇ।
ਤੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਅੱਧੀ ਰਾਤ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਜੀ ਹਾਂ, ਅੱਜ ਛੱਬੀ ਨਵੰਬਰ ਨੂੰ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠਣ ਜਾ ਰਹੇ ਸੀ, ਪਰ ਇਸ ਤੋਂ ਪਹਿਲਾਂ ਹੀ ਇਲਜ਼ਾਮ ਲੱਗੇ ਨੇ ਕਿ ਅੱਧੀ ਰਾਤ ਨੂੰ ਕਰੀਬ ਦੋ ਸੌ ਪੁਲਿਸ ਫੋਰਸ ਦੇ ਮੁਲਾਜ਼ਮ ਆਏ ਅਤੇ ਉਹਨਾਂ ਨੂੰ ਕਿਡਨੈਪ ਕਰਨ ਦੀ ਸਥਿਤੀ ਵਿੱਚ ਕਿਸੇ ਅਣਜਾਣ ਥਾਂ ਲੈ ਗਏ। ਕਿਸਾਨਾਂ ਨੇ ਇਲਜ਼ਾਮ ਲਗਾਇਆ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਪੰਜਾਬ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ ਜਾਂ ਫਿਰ ਹਰਿਆਣਾ ਪੁਲਿਸ ਨੇ। ਜੀ ਹਾਂ, ਖਨੌਰੀ ਬਾਰਡਰ ਤੇ ਇਹ ਪੂਰਾ ਮਾਮਲਾ ਵਰਤਿਆ ਹੈ, ਜਿੱਥੇ ਕਿ ਜਗਜੀਤ ਸਿੰਘ ਡੱਲੇਵਾਲ ਨੇ ਅੱਜ ਮਰਨ ਵਰਤ ਤੇ ਬੈਠਣਾ ਸੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਭਾਰਤ ਦੇ ਜਿੰਨੇ ਵੀ ਲੜਨ ਵਾਲੇ ਲੋਕ ਨੇ, ਇਸ ਵੇਲੇ ਅਸੀਂ ਉਹਨਾਂ ਨੂੰ ਇੱਕ ਬੇਨਤੀ ਕਰ ਰਹੇ ਹਾਂ ਕਿ ਜਿਹੜਾ ਅੱਜ ਛੱਬੀ ਜਨਵਰੀ ਨੂੰ ਦੋਨੇ ਛੱਬੀ ਸਤੰਬਰ ਨੂੰ ਦੋਨੇ ਫੋਰਮਾਂ ਵੱਲੋਂ ਪ੍ਰੋਗਰਾਮ ਦਿੱਤਾ ਗਿਆ ਕਿ ਡੱਲੇਵਾਲ ਅੱਜ ਮਰਨ ਵਰਤ ਤੇ ਬੈਠਣਾ ਸੀ। ਕਿਉਂ ਬੈਠਣਾ ਸੀ? ਕਿ ਜਿਹੜੀਆਂ ਆਪਾਂ ਮੰਗਾਂ ਉਹ ਲਾਗੂ ਕਰਵਾਉਣ ਲਈ। ਤਕਰੀਬਨ ਤਿੰਨ ਵੱਜ ਗਏ ਆ ਹੁਣ। ਅੱਜ ਪਹਿਲੀ ਵਾਰ ਐਡੀ ਵੱਡੀ ਧੱਕੇਸ਼ਾਹੀ ਪੁਲਿਸ ਦੀ ਘਟਨਾ ਦੇਖੀ ਹੈ ਕਿ ਜਿੱਥੇ ਆਪਾਂ ਖਨੌਰੀ ਬਾਰਡਰ ਤੇ ਜਿੱਥੇ ਆਪਣੇ ਪੱਕੇ ਘਰ ਪਏ ਨੇ ਉਹਦੇ ਵਿੱਚ ਪੈ ਰਹੇ ਸੀ, ਤਾਂ ਜਿਹੜੀ ਟਰਾਲੀ ਦੇ ਵਿੱਚ ਡੱਲੇਵਾਲ ਸਾਹਿਬ ਪਏ ਸੀਗੇ, ਦੋ ਸੌ ਬੰਦਾ ਫੋਰਸ ਦਾ ਆ ਕੇ ਇੱਕਦਮ ਉਹ ਟਰਾਲੀ ਤੋੜ ਕੇ, ਆ ਦੇਖੋ ਜਿਵੇਂ ਸਾਰੀਆਂ ਉਹਦੀਆਂ ਜਿਹੜੀਆਂ ਸਾਡੇ ਵਰਕਰ ਪਏ ਸੀ, ਤੋੜ ਕੇ ਉਹਨੂੰ ਚੱਕ ਕੇ ਗ੍ਰਿਫਤਾਰ ਕਰਕੇ ਲੈ ਕੇ ਗਏ ਨੇ। ਕੋਈ ਗੱਲ ਨਹੀਂ, ਜੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਲੈ ਗਏ ਆ, ਬਹੁਤ ਵੱਡੀ ਲਾਰ ਆ ਸਾਡੇ ਕਿਸਾਨ ਆਗੂਆਂ ਦੀ। ਮਰਨ ਵਰਤ ਹਰ ਹਾਲਤ ਦੇ ਵਿੱਚ ਰਹੇਗਾ, ਹੋ ਕੇ ਰਹੇਗਾ। ਪਰ ਜਿਹੜੀ ਵੱਡੀ ਫੋਰਸ, ਇਹ ਨਹੀਂ ਪਤਾ ਵੀ ਹਰਿਆਣੇ ਦੀ ਸੀ, ਪੰਜਾਬ ਦੀ ਸੀ, ਦੋ ਢਾਈ ਸੌ ਬੰਦਾ ਜਿਹੜਾ ਹੁਣੇ ਹੁਣੇ ਜਿਹੜੇ ਡੱਲੇਵਾਲ ਸਾਹਿਬ ਨੂੰ ਗ੍ਰਿਫਤਾਰ ਕਰਕੇ ਲੈ ਕੇ ਗਏ ਨੇ, ਪਤਾ ਨਹੀਂ ਕਿੱਥੇ ਲੈ ਕੇ ਗਏ ਨੇ। ਬਹੁਤ ਜਿਹੜੀ ਘਟਨਾ ਹੈ, ਨਿੰਦਣਯੋਗ ਘਟਨਾ ਹੈ। ਅਸੀਂ ਇਸ ਕਰਕੇ ਪੂਰੇ ਕਿਸਾਨਾਂ ਨੂੰ ਪੰਜਾਬ ਦੇ, ਕੌਣ ਪੁਲਿਸ ਹੈ,
ਹੋਰ ਯਾਰ ਬੋਲ ਗਿਆ। ਨਹੀਂ ਨਹੀਂ, ਕਿਸਾਨ ਆਗੂ ਹੈ।
ਚਲੋ ਜੀ।
ਮੇਰਾ ਮੋਬਾਈਲ ਮੇਰਾ ਮੋਬਾਈਲ ਹੀ ਕੱਢ ਕੇ ਜੇਬ ਚੋਂ, ਮੇਰਾ ਮੋਬਾਈਲ
ਮਾੜੀ ਜਿਹੀ ਉਧਰ ਮੂਵੀ ਬਣਾ ਹਲਾ
ਚਲੋ ਜੀ, ਚਲੋ, ਬੋਲੀ ਚਲੋ। ਨਹੀਂ ਨਹੀਂ ਜੀ, ਲਾਈਵ ਆ ਜੀ, ਚਲੋ ਪ੍ਰਧਾਨ ਜੀ।
ਉਧਰੋਂ ਦਿਖਾਈ ਜਾਓ।
ਆ ਸਾਰੇ ਸਾਈਡ ਨੂੰ ਇੱਧਰ ਤਾਂ
ਤਾਂ ਇਸ
ਆਜੋ ਆਜੋ, ਨਾਲ ਤੁਰਿਓ।
ਸਾਰਿਆਂ ਦੇ ਮਾਰ ਦੋ ਹੀ ਗਿਆ।
ਬੋਲੋ। ਹਾਂਜੀ ਹਾਂਜੀ।
ਤਾਂ ਵੇਖ ਰਹੇ ਹੋ ਤੁਸੀਂ ਇਸ ਵੇਲੇ ਜਿਹੜੇ ਸਾਰੇ ਕਿਸਾਨਾਂ ਨੂੰ ਪਤਾ ਲੱਗਿਆ, ਜਿੱਥੇ ਜਿੱਥੇ ਉਹ ਆਪਦੀਆਂ ਟਰੈ ਟਰਾਲੀਆਂ ਚੋਂ ਕਿਸਾਨ ਠਾ ਰਹੇ ਨੇ। ਤਾਂ ਇਸ ਦੀ ਜਿਹੜੀ ਜਿੱਥੇ ਵੀ ਤੁਹਾਨੂੰ ਆਵਾਜ਼ ਪੈਂਦੀ ਹੈ, ਤਾਂ ਸਾਰੀ ਸਾਡੀ ਬੇਨਤੀ ਹੈ ਕਿ ਖਨੌਰੀ ਪਹੁੰਚੋ।
ਵਾਹ ਮੈਂ ਯਾਦ ਜਿਹਾ ਕਰੀ ਨਾ।
ਖਨੌਰੀ ਪਹੁੰਚ ਕੇ ਤਾਂ ਆਪਾਂ ਜਿਹੜਾ ਪ੍ਰਧਾਨ ਜੀ ਨੂੰ ਗ੍ਰਿਫਤਾਰ ਕੀਤਾ ਹੈ, ਕਿਉਂ ਕੀਤਾ ਉਹ ਸਾਰਿਆਂ ਨੂੰ ਪਤਾ ਹੈ ਕਿ ਜਿਹੜਾ ਆਪਣਾ ਐਲਾਨ ਹੈ, ਅੱਜ ਬਾਰਾਂ ਵਜੇ ਮਰਨ ਵਰਤ ਤੇ ਬੈਠਣਾ ਸੀਗਾ ਪ੍ਰਧਾਨ ਜੀ ਨੇ, ਤਾਂ ਤੜਕੇ ਆ ਕੇ ਜਿਹੜੀ ਫੋਰਸ ਨੇ ਆਪਣੇ ਆ ਟਰਾਲੀਆਂ ਜਿੰਦੇ ਤੋੜ ਕੇ ਉਹਨੂੰ ਗ੍ਰਿਫਤਾਰ ਕਰਕੇ ਲੈ ਕੇ ਗਏ ਨੇ। ਤਾਂ ਹਰ ਹਾਲਤ ਜਿਹੜਾ ਆਪਣਾ ਮੋਰਚਾ ਉਹਨੂੰ ਜਿੱਤਣਾ ਜ਼ਰੂਰੀ ਹੈ। ਸਰਕਾਰ ਦੀ ਜਿਹੜੀ ਘਟਨਾ ਇੰਨੀ ਕਰੀ ਆ ਨੇ, ਉਹਦੀ ਜਿੰਨੀ ਵੀ ਨਿੰਦਿਆ ਹੋ ਜੇ ਉਨੀ ਥੋੜੀ ਹੈ। ਤਾਂ ਇਸ ਕਰਕੇ ਮੈਂ ਕਿਸਾਨਾਂ ਨੂੰ ਜਿੰਨੇ ਵੀ ਪਏ ਨੇ ਟਰਾਲਿਆਂ ਚੋਂ ਆ ਰਿਹਾ, ਉਹਨਾਂ ਨੂੰ ਜਾਬਤੇ 'ਚ ਰਹਿ ਕੇ, ਸਰਕਾਰਾਂ ਇਹੋ ਜਿਹੇ ਹਮਲੇ ਕਰਦੀਆਂ ਨੇ, ਜਾਬਤੇ 'ਚ ਰਹਿ ਕੇ ਭੱਜ ਕੇ ਲੋਕ ਆ ਰਹੇ ਨੇ। ਹੁਣ ਇੱਥੇ ਜਿੰਨੇ ਵੀ ਕਿਸਾਨ ਮੋਰਚੇ ਦੇ ਵਿੱਚ ਹੈਗੇ ਆ ਤੇ ਦੂਜੇ ਜਿੰਨੇ ਵੀ ਸਾਡੇ ਤੁਸੀਂ ਹੁਣ ਉੱਠੋਗੇ ਜਾਂ ਜਿਹੜੇ ਸਾਡੇ ਨਾਲ ਤੇ ਜੁੜੇ ਹੋਏ ਹੋ, ਆਪਦੇ ਆਪਦੇ ਸਾਧਨ ਕਰਕੇ ਖਨੌਰੀ ਪਹੁੰਚ ਗਏ ਸੀ। ਉਦੋਂ ਵੀ ਵੱਡਾ ਇਕੱਠ ਕਰਕੇ ਜਿਹੜਾ ਜਿਹੜਾ ਪ੍ਰੋਗਰਾਮ ਦਿੱਤਾ ਉਸ ਨੂੰ ਕਾਮਯਾਬ ਕਰਨ ਵਾਸਤੇ ਹਰ ਹਾਲਤ ਅੱਜ ਭਰਾਵੋ ਜਿੰਨਾ ਵੀ ਕੰਮ ਹੈ ਸਾਨੂੰ ਛੱਡ ਕੇ ਖਨੌਰੀ ਪਹੁੰਚੋ। ਤੇ ਨਾਲ ਹੀ ਜਿੰਨੀ ਵੀ ਲੀਡਰਸ਼ਿਪ ਹੈ ਜਿਹੜੀ ਆਸੇ-ਪਾਸੇ ਇੱਥੇ ਪਈ ਹੈ, ਉਹਨਾਂ ਨੂੰ ਵੀ ਬੇਨਤੀ ਹੈ ਕਿ ਮੋਰਚੇ ਚ ਆ ਕੇ ਆਪਾਂ ਇਹਨੂੰ ਫੌਰੀ ਵਿਚਾਰ ਕੇ ਆਹ ਜਿਹੜਾ ਰਸਤਾ ਹੈਗਾ ਇਧਰੋਂ ਜਿਹੜਾ ਆਪਣਾ ਹਰਿਆਣੇ ਨੂੰ ਜਾ ਰਿਹਾ ਹੈ, ਹੁਣੇ ਹੁਣੇ ਜਿਹੜਾ ਆ ਦੋ ਤਿੰਨ ਸੌ ਜਿਹੜੀ ਗੱਡੀ ਹੈ ਪੁਲਿਸ ਦੀ ਹੁਣੇ ਲੈ ਕੇ ਗਏ, ਕਿਸੇ ਵੀ ਵਰਕਰ ਨੂੰ ਪਤਾ ਨਹੀਂ ਲੱਗਣ ਦਿੱਤਾ ਜਿਹੜੇ ਉਹਨਾਂ ਨੂੰ ਡੱਲੇਵਾਲ ਸਾਹਿਬ ਨੂੰ ਲੈ ਕੇ ਗਏ ਨੇ।
ਤਾਂ ਪੁਲਿਸ ਫੋਰਸ ਨੇ ਦੇਰ ਰਾਤ ਖਨੌਰੀ ਸਰਹੱਦ ਤੇ ਕਿਸਾਨਾਂ ਦੇ ਧਰਨੇ ਦੌਰਾਨ ਵੱਡੀ ਕਾਰਵਾਈ ਕਰਦਿਆਂ ਭੁੱਖ ਹੜਤਾਲ ਤੇ ਬੈਠਣ ਤੋਂ ਪਹਿਲਾਂ ਹੀ ਜਗਜੀਤ ਸਿੰਘ ਡੱਲੇਵਾਲ ਨੂੰ ਹਿਰਾਸਤ ਵਿੱਚ ਲੈ ਲਿਆ। ਰਾਤ ਕਰੀਬ ਤਿੰਨ ਵਜੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਪੁਲਿਸ ਫੋਰਸ ਨੇ ਧਰਨੇ ਵਾਲੀ ਥਾਂ ਤੋਂ ਹਿਰਾਸਤ ਵਿੱਚ ਲਿਆ। ਦਰਅਸਲ ਰਾਤ ਤੋਂ ਹੀ ਖਨੌਰੀ ਸਰਹੱਦ ਤੇ ਕਿਸਾਨਾਂ ਦੀ ਗਿਣਤੀ ਵਧਣੀ ਸ਼ੁਰੂ ਹੋ ਗਈ ਸੀ। ਕਿਸਾਨਾਂ ਨੇ ਇਲਜ਼ਾਮ ਲਗਾਇਆ ਕਿ ਕਰੀਬ ਦੋ ਸੌ ਤੋਂ ਵੱਧ ਪੁਲਿਸ ਮੁਲਾਜ਼ਮ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਟਰਾਲੀ ਵਿੱਚ ਦਾਖਲ ਹੋਏ, ਉਹਨਾਂ ਦੀ ਟਰਾਲੀ ਦੀ ਭੰਨਤੋੜ ਕੀਤੀ ਅਤੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਹਾਲਾਂਕਿ ਇਸ ਗ੍ਰਿਫਤਾਰੀ ਤੋਂ ਬਾਅਦ ਕਿਸਾਨਾਂ ਨੇ ਧਰਨਾ ਲਾ ਦਿੱਤਾ ਅਤੇ ਪੰਜਾਬ ਸਰਕਾਰ ਖਿਲਾਫ ਤੇ ਪੁਲਿਸ ਫੋਰਸ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ।
ਨੇ ਤਾਂ ਇਸ ਕਰਕੇ ਆਪਾਂ ਕਿਹਾ ਸੀ ਵੀ ਜਿਹੜਾ ਲੜਾਈ ਹੈ ਆਰ ਤੇ ਪਾਰ ਦੀ ਹੈ, ਸਰਕਾਰ ਭੁਲੇਖੇ 'ਚ ਨਾ ਰਹੇ। ਕੋਈ ਗੱਲ ਨਹੀਂ, ਡੱਲੇਵਾਲ ਸਾਹਿਬ ਨੇ ਤਾਂ ਮਰਨ ਵਰਤ ਤੇ ਬੈਠਣਾ ਸੀਗਾ, ਅੱਜ ਨਹੀਂ ਤਾਂ ਕੱਲ ਨਹੀਂ। ਤੁਸੀਂ ਆਪਦਾ ਜਿਹੜਾ ਜ਼ੋਰ ਲਾਉਣਾ ਲਾ ਲਓ, ਜਿਹੜਾ ਸਾਡੇ ਦਿੱਤੇ ਹੋਏ ਪ੍ਰੋਗਰਾਮ ਨੇ ਹਰ ਹਾਲਤ ਹੋਣਗੇ, ਹੋਰ ਚੜਾ ਲਓ ਫੋਰਸ ਜਿੰਨੀ ਚੜਾਉਣੀ ਹੈ। ਤਾਂ ਮੈਂ ਖਾਸ ਕਰਕੇ ਜਿੰਨੇ ਵੀ ਸਾਡੇ ਦੋਨੇ ਫੋਰਮਾਂ ਦੇ ਆਗੂ ਲੀਡਰਸ਼ਿਪ ਹੈ ਤਾਂ ਜਾਂ ਜਿਹੜੇ ਵਰਕਰ ਹੈ, ਪੂਰੇ ਧਿਆਨ ਤੇ ਜਾਬਤੇ 'ਚ ਰਹਿ ਕੇ, ਘਬਰਾਹਟ 'ਚ ਨਹੀਂ ਆਉਣਾ ਕਿਸੇ ਨੇ। ਆਪਾਂ ਜਾਬਤੇ 'ਚ ਰਹਿ ਕੇ ਮੀਟਿੰਗ ਕਰਕੇ ਜੋ ਫੈਸਲੇ ਕਰਾਂਗੇ ਸਖਤ ਕਰਾਂਗੇ, ਐਦੂੰ ਵੀ ਸਖਤ ਕਰਾਂਗੇ। ਪਰ ਸਾਡੀ ਜਿਹੜੀ ਅੱਜ ਕੇਂਦਰ ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ, ਹਰਿਆਣਾ ਸਰਕਾਰ ਵੱਲੋਂ, ਇਹਨਾਂ ਦੀਆਂ ਭਰਾਵੋ ਕੋਈ ਹੱਦਾਂ ਨਹੀਂ, ਇਹਨਾਂ ਦਾ ਕੋਈ ਟਾਈਮ ਨਹੀਂ, ਇਹਨਾਂ ਦਾ ਕੋਈ ਸਮਾਂ ਨਹੀਂ। ਆਪਾਂ ਨੂੰ ਵੰਡ ਕੇ ਪਾੜ ਕੇ, ਆ ਹਰਿਆਣੇ ਦੀ ਹੱਦ ਹੈ, ਰਾਜਸਥਾਨ ਦੀ ਹੱਦ ਹੈ, ਆ ਦੋਨੇ ਤਿੰਨੇ ਸਟੇਟਾਂ ਦੀਆਂ ਸਰਕਾਰਾਂ ਰਲ ਕੇ ਇੱਧਰ ਦੀ ਜਿਹੜਾ ਆ ਕੇ ਖੇਤਾਂ ਵਿੱਚ ਦੀ ਦੋ ਤਿੰਨ ਸੌ ਬੰਦਾ ਪੁਲਿਸ ਦਾ ਆਪਣੇ ਇੱਕੇ ਦਮ ਸੁੱਤੇ ਪਏ ਬੰਦਿਆਂ ਨੂੰ ਜਿਹੜੇ ਉਰੇ ਪਏ ਸੀਗੇ ਉਹਨਾਂ ਨੂੰ ਦੱਬ ਲੈਣਾ, ਬੋਲਣ ਵੀ ਨਹੀਂ ਦਿੱਤਾ। ਤਾਂ ਉਹ ਜਿਹੜੀ ਜਿੰਨੀ ਵੀ ਨਿੰਦਿਆ ਕੀਤੀ ਜਾਵੇ ਦੀ ਉਨੀ ਥੋੜੀ ਹੈ। ਤਾਂ ਆਪਾਂ ਜਿੰਨੇ ਵੀ ਕਿਸਾਨ ਇੱਥੇ ਆਏ ਆ, ਆਪਾਂ ਜਾਬਤੇ 'ਚ ਰਹਿ ਕੇ ਫੈਸਲਾ ਦੇਵਾਂਗੇ। ਆਪਾਂ ਜੋ ਪ੍ਰੋਗਰਾਮ ਹੈ, ਕੋਈ ਗੱਲ ਨਹੀਂ, ਸਾਡਾ ਇੱਕ ਆਗੂ ਪੁਲਿਸ ਨੇ ਚੱਕਿਆ ਤਾਂ ਦੂਜੇ ਦੀ ਜਿਹੜੀ ਲੜੀ ਆ ਆਪਣੀ ਮਰਨ ਵਰਤ ਦੀ, ਉਹ ਹਰ ਹਰ ਚਲਾਵਾਂਗੇ। ਪਰ ਭਰਾਵੋ, ਅਸੀਂ ਤਾਂ ਕਹਿੰਦੇ ਹੁੰਦੇ ਸੀ ਵੀ ਖਾਲੀ ਹੱਥਾਂ ਨਾਲ ਨਹੀਂ ਮੋਰਚੇ ਜਿੱਤੇ ਦੇ। ਤਾਂ ਆਪਾਂ ਨੂੰ ਹੁਣ ਜਾਬਤੇ 'ਚ ਰਹਿ ਕੇ ਜਿੰਨੇ ਵੀ ਚਲਾਵਾਂਗੇ, ਤਾਂ ਫੋਰਸ ਨੂੰ ਵੀ ਚੇਤਾਵਨੀ ਹੈ, ਹੁਣ ਜਿੰਨੇ ਚਿਰ ਸਾਡੇ ਤੇ ਰਹੇ ਨੇ ਇੱਥੇ ਨੇੜੇ ਕਿਸੇ ਨੂੰ ਆਪਣੇ ਮੋਰਚੇ ਦੇ ਵਿੱਚ ਲੱਗਣ ਨਹੀਂ ਦੇਣੀ। ਤਾਂ ਜਿੰਨੇ ਵੀ ਹੁਣ ਆਪਣੇ ਲੀਡਰਸ਼ਿਪ ਹੈ, ਆਪਾਂ ਬੈਠ ਕੇ ਇੱਥੇ ਜਿੰਨੇ ਮੋਰਚੇ ਚੋਂ ਜਿੰਨੇ ਸੁਨੇਹੇ ਲੱਗ ਰਹੇ ਆ, ਲੋਕ ਉੱਠ ਕੇ ਆ ਰਹੇ ਆ। ਤਾਂ ਇਸ ਕਰਕੇ ਜਿੰਨੇ ਤੁਸੀਂ ਇੱਥੇ ਆਏ ਹੋ, ਵਧਾਈ ਦੇ ਪਾਤਰ ਹੋ। ਤਾਂ ਆਪਾਂ ਫੈਸਲਾ ਕਰਾਂਗੇ, ਘਬਰਾਹਟ 'ਚ ਨਹੀਂ ਆਉਣਾ। ਆਪਣਾ ਜਿਹੜਾ ਮੋਰਚਾ, ਜਿਹੜੀਆਂ ਟਰਾਲੀਆਂ, ਪੰਜ ਦਸ ਜਣੇ ਬੰਦੇ ਉਧਰ ਪਹਿਰਾ ਦਿਓ, ਜਿੰਨੇ ਵੀ ਰਸਤੇ ਆ ਇੱਧਰ ਵੀ ਪਹਿਰਾ ਦਿਓ। ਇੱਧਰ ਜਿਹੜਾ ਸਾਰਾ ਸਾਡਾ ਸਟੇਜ, ਜਿਹੜੀ ਬੰਦੇ ਵਰਕਰ ਬੈਠੇ ਆ, ਇਹਨੂੰ ਜਾਬਤੇ 'ਚ ਰਹਿ ਕੇ, ਕਿਉਂਕਿ ਇਹਨਾਂ ਦਾ ਕੋਈ ਯਕੀਨ ਨਹੀਂ ਤਾਂ ਕਿਹੜੇ ਵੇਲੇ ਕਿੰਨੇ ਇਹ ਹਮਲੇ ਕਰ ਸਕਦੇ ਨੇ, ਹੋਰ ਫੋਰਸ ਆ ਸਕਦੀ ਹੈ। ਤਾਂ ਆਪਾਂ ਨੂੰ ਘਬਰਾਹਟ ਦੇ ਨੂੰ ਜਾਬਤੇ 'ਚ ਰਹਿ ਕੇ ਜਿਹੜੇ ਰਸਤੇ ਆ, ਆਹ ਰਸਤਿਆਂ ਦੇ ਵਿੱਚ ਵੀ ਆਪਾਂ ਟਰਾਲੀਆਂ ਲਾਵਾਂਗੇ, ਉਧਰ ਲਾ ਕੇ ਸਾਰਾ ਕੁਝ ਪ੍ਰੋਗਰਾਮ ਕਰਕੇ ਜਿਹੜਾ ਆਪਾਂ ਰਸਤਾ ਦਿੱਤਾ ਸੀ ਲੋਕਾਂ ਨੂੰ, ਇਹਦੀ ਹੁਣ ਜ਼ਿੰਮੇਵਾਰੀ ਸਰਕਾਰ ਦੀ, ਆਪਣੀ ਨਹੀਂ। ਤਾਂ ਜਿਹੜੇ ਆਪਣੇ ਉਹਨਾਂ ਨੇ ਹਮਲੇ ਬੋਲੇ ਆ, ਪਹਿਲੀ ਵਾਰ ਦੇਖਿਆ ਕਿ ਸੁੱਤੇ ਪਏ ਬੰਦਿਆਂ ਨੂੰ ਚੱਕ ਕੇ ਲੈ ਕੇ ਜਾਣਾ, ਬੋਲਣ ਵੀ ਨਹੀਂ ਦੇਣਾ ਕਿਸੇ ਨੂੰ। ਤਾਂ ਜਿਹੜੀ ਆਪਣਾ ਭੰਨ ਤੋੜ ਕਰਕੇ ਗਏ ਆ, ਹੁਣ ਆਪਣੇ ਜਿਹੜੇ ਉਹ ਮੁੰਡੇ ਵੀ ਸੀਗੇ ਜਿਹੜੇ ਉਹਨਾਂ ਦੇ ਮੋਬਾਈਲ ਚੱਕ ਕੇ ਲੈ ਕੇ ਜਾਣਾ, ਸਮਾਨ ਲੈ ਕੇ ਜਾਣਾ ਚੱਕ ਕੇ, ਜਿਵੇਂ ਆਪਾਂ ਬਹੁਤ ਵੱਡੇ ਗੁਨਾਹਗਾਰ ਹੁੰਨੇ ਆ, ਜਿਹੜੇ ਆਪਾਂ ਬਹੁਤ ਵੱਡੇ ਗੁਨਾਹਗਾਰ ਹੁੰਨੇ ਆ, ਤਾਂ ਐ ਆ ਕੇ ਧਾਵਾ ਬੋਲ ਕੇ ਜਿਵੇਂ ਆਪਣੇ ਡੱਲੇਵਾਲ ਸਾਹਿਬ ਨੂੰ ਲੈ ਕੇ ਗਏ ਨੇ, ਤਾਂ ਆਪਾਂ ਕੋਈ ਗੱਲ ਨਹੀਂ, ਜਾਬਤੇ 'ਚ ਰਹਿ ਕੇ। ਮੈਂ ਫੇਰ ਅਪੀਲ ਕਰਦਾ, ਸਰਕਾਰਾਂ ਘਬਰਾਹਟ 'ਚ ਲੈ ਕੇ ਆਉਂਦੀਆਂ ਹੁੰਦੀਆਂ ਨੇ, ਆਪਾਂ ਨਹੀਂ ਘਬਰਾਹਟ 'ਚ ਆਉਣਾ। ਹਰ ਹਾਲਤ ਜਿੱਤਾਂਗੇ, ਹਰ ਹਾਲਤ ਜਿਹੜੀ ਲੜੀ ਹੈ ਉਹਨੂੰ ਤੋਰਾਂਗੇ। ਤਾਂ ਹੁਣ ਆਪਣੀ ਜਿਹੜੀ ਹੋਰ ਵੀ ਜ਼ਿੰਮੇਵਾਰੀ ਬਣ ਗਈ ਹੈ। ਕਈ ਲੋਕ ਆਪਣੇ ਵਰਕਰ ਵੀ ਸਰਸਰੀ ਸਮਝਦੇ ਸੀ ਵੀ ਯਾਰ ਐ ਨਹੀਂ ਹੋਣਾ ਕੁਛ, ਮਰ ਵਰਤ ਨਾਲ ਨਹੀਂ ਹੋਣਾ ਕੁਛ। ਭਰਾਵੋ, ਕਿੰਨੀਆਂ ਆਪਾਂ ਰੇਲਾਂ ਰੋਕੀਆਂ, ਕਿੰਨੇ ਰੋਡ ਜਾਮ ਕੀਤੇ ਐ। ਆ ਜਿਹੜਾ ਸਿਰੇ ਦਾ ਐਕਸ਼ਨ ਸਰਕਾਰ ਇਹਨੂੰ ਫੇਲ ਕਰਨਾ ਚਾਹੁੰਦੀ ਹੈ, ਕਿਸੇ ਹਾਲਤ ਨਹੀਂ ਆਪਾਂ ਫੇਲ ਹੋਣ ਦੇਵਾਂਗੇ, ਭਾਵੇਂ ਮਰ ਜਾਂਗੇ ਇੱਥੋਂ ਇੱਥੇ ਹੀ ਬੈਠੇ। ਤਾਂ ਆਪਾਂ ਜਿਹੜਾ ਲੜੀ ਹੈ ਉਹ ਹਰ ਹਾਲਤ ਆ, ਮੈਂ ਦੋਨੇ ਫੋਰਮਾਂ ਦੇ ਨਾਲ ਮੀਟਿੰਗ ਕਰਕੇ ਅਗਲਾ ਫੈਸਲਾ ਦੇਵਾਂਗੇ। ਜਿਹੜਾ ਆਪਣਾ ਪ੍ਰੋਗਰਾਮ ਦਿੱਤਾ ਹੋਇਆ, ਹਰ ਹਾਲਤ ਬਾਰਾਂ ਵਜੇ ਸਟੇਜ ਚਲਾ ਕੇ ਮਰ ਵਰਤੇ ਬੈਠਾਂਗੇ।
ਤਾਂ ਜਾਣਕਾਰੀ ਮੁਤਾਬਕ ਮਰਨ ਵਰਤ ਤੇ ਜਾਣ ਤੋਂ ਪਹਿਲਾਂ ਜਗਜੀਤ ਸਿੰਘ ਡੱਲੇਵਾਲ ਨੇ ਆਪਣੀ ਜਾਇਦਾਦ ਅਤੇ ਜ਼ਮੀਨ ਆਪਣੇ ਪੁੱਤਰ ਨੂੰ ਅਤੇ ਪੋਤੇ ਪੋਤੀਆਂ ਦੇ ਨਾਮ ਕਰਵਾ ਦਿੱਤੀ ਸੀ। ਮਿਲੀ ਜਾਣਕਾਰੀ ਮੁਤਾਬਕ ਜਗਜੀਤ ਸਿੰਘ ਡੱਲੇਵਾਲ ਨੂੰ ਲੁਧਿਆਣਾ ਦੇ ਡੀਐਮਸੀ ਹਸਪਤਾਲ ਦੇ ਵਿੱਚ ਲਿਆਂਦਾ ਗਿਆ ਹੈ। ਭਾਰੀ ਪੁਲਿਸ ਬਲ ਡੀਐਮਸੀ ਦੇ ਬਾਹਰ ਤਾਇਨਾਤ ਕੀਤਾ ਗਿਆ ਹੈ। ਹਾਲਾਂਕਿ ਫਿਲਹਾਲ ਇਸ ਮਾਮਲੇ ਤੇ ਵਧੇਰੇ ਜਾਣਕਾਰੀ ਇਕੱਤਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਦੂਜੇ ਪਾਸੇ ਕਿਸਾਨਾਂ ਨੇ ਪੁਲਿਸ ਫੋਰਸ ਉੱਪਰ ਡੱਲੇਵਾਲ ਨੂੰ ਕਿਡਨੈਪ ਕਰਨ ਦੇ ਇਲਜ਼ਾਮ ਲਗਾਏ ਨੇ। ਹਾਲਾਂਕਿ ਇਸ ਪੂਰੇ ਮਾਮਲੇ 'ਚ ਪੰਜਾਬ ਪੁਲਿਸ ਜਾਂ ਫਿਰ ਹਰਿਆਣਾ ਪੁਲਿਸ ਦਾ ਅਧਿਕਾਰਿਕ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ। Bureau report, Central Punjab T V.